Tanda ਉੜਮੁੜ ਦੇ ਮੇਨ ਬਾਜ਼ਾਰ 'ਚ ਅਚਾਨਕ ਬਿਜਲੀ ਦਾ ਸ਼ਾਰਟ ਸਰਕਟ ਹੋ ਜਾਣ ਨਾਲ ਇੱਕ ਕੱਪੜੇ ਦੇ ਸ਼ੋਅਰੂਮ ਨੂੰ ਭਿਆਨਕ ਅੱਗ ਲੱਗ ਜਾਣ ਨਾਲ ਲੱਖਾਂ ਰੁਪਏ ਦਾ ਸਮਾਨ ਸੜ ਕੇ ਸਵਾਹ ਹੋ ਜਾਣ ਦਾ ਸਮਾਚਾਰ ਹੈ। Doaba Express ਦੀ ਜਾਣਕਾਰੀ ਅਨੁਸਾਰ ਅੱਗ ਲੱਗਣ ਤੋਂ ਬਾਅਦ Tanda ਦੇ ਨਗਰ ਕੌਂਸਲ ਦਫ਼ਤਰ 'ਚ ਖੜੀ ਫਾਇਰ ਬ੍ਰਿਗੇਡ ਉਸ ਵਕਤ ਚਿੱਟਾ ਹਾਥੀ ਸਾਬਤ ਹੋਈ, ਜਦੋਂ ਬਾਜ਼ਾਰ 'ਚ ਸਥਿਤ ਮੌਕੇ ਤੇ ਮੌਜੂਦ ਲੋਕਾਂ ਨੇ ਇਸ ਅੱਗ ਤੇ ਕਾਬੂ ਪਾਉਣ ਲਈ ਕਾਫੀ ਜਦੋਜਹਿਦ ਕੀਤੀ, ਪਰੰਤੂ ਦੋ ਘੰਟੇ ਬੀਤਣ ਤੇ ਵੀ ਫਾਇਰ ਬ੍ਰਿਗੇਡ ਨਹੀਂ ਪਹੁੰਚ ਸਕੀ। ਜਦਕਿ Hoshiarpur ਅਤੇ ਉੱਚੀ ਵਸੀ ਤੋਂ ਫਾਇਰ ਬ੍ਰਿਗੇਡ ਪਹੁੰਚੀਆਂ ਤਾਂ ਉਸ ਵਕਤ ਤੱਕ ਕਾਫੀ ਨੁਕਸਾਨ ਹੋ ਚੁੱਕਿਆ ਸੀ। ਜੇਕਰ Hoshiarpur ਤੇ ਦਸੂਹਾ ਤੋਂ ਫਾਇਰ ਬ੍ਰਿਗੇਡ ਨਾ ਪਹੁੰਚਦੀਆਂ ਤਾਂ ਇਸ ਭਿਆਨਕ ਅੱਗ ਨੇ ਨਾਲ ਲੱਗਦੀਆਂ ਦੁਕਾਨਾਂ ਨੂੰ ਵੀ ਆਪਣੀ ਚਪੇਟ ਵਿੱਚ ਲੈ ਲੈਣਾ ਸੀ। ਅੱਗ ਤੇ ਕਾਫੀ ਜਦੋਜਹਿਦ ਤੋਂ ਬਾਅਦ ਕਰੀਬ ਤਿੰਨ ਘੰਟੇ ਮਗਰੋਂ ਕਾਬੂ ਪਾਇਆ ਗਿਆ। ਇਸ ਮੌਕੇ ਤੇ ਸਥਾਨਕ ਵਿਧਾਇਕ ਸੰਗਤ ਸਿੰਘ ਗਿਲਜੀਆਂ, ਲਖਵਿੰਦਰ ਸਿੰਘ ਲੱਖੀ, ਕਮਿਸ਼ਨਰ ਆਰਟੀਆਈ ਪੰਜਾਬ, ਨਾਇਬ ਤਹਿਸੀਲਦਾਰ Tanda, ਐਸਐਚਓ ਕਰਨੈਲ ਸਿੰਘ ਮੌਕੇ ਤੇ ਪਹੁੰਚ ਕੇ ਅੱਗ ਨੂੰ ਕਾਬੂ ਪਾਉਣ 'ਚ ਸਹਾਇਤਾ ਲਈ ਅੱਗੇ ਆਏ। Tanda ਤੋਂ ਸੁਨੀਲ ਟੜਿਆਲਾ ਅਤੇ ਪੁਸ਼ਪਿੰਦਰ ਗੋਲਡੀ ਦੀ ਵਿਸ਼ੇਸ਼ ਰਿਪੋਰਟ।